ਤੁਸੀਂ ਦੇਖ ਸਕਦੇ ਹੋ Patiala ਦੀਆਂ ਤਸਵੀਰਾਂ ਨੇ, Patiala ਦੀਆਂ ਤਸਵੀਰਾਂ ਇਹ ਬੁੱਢਾ ਦਲ ਪਬਲਿਕ ਸਕੂਲ ਦੇ ਰੋਡ ਵਾਲੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਅਧਿਆਪਕ ਕਿਸ ਤਰ੍ਹਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਨੇ ਤੇ ਪੁਲਿਸ ਉਹਨਾਂ ਨੂੰ ਰੋਕਣ ਦੇ ਲਈ ਬੈਰੀਕੇਡ ਲਗਾਏ ਹੋਏ ਨੇ। ਹਾਲਾਂਕਿ ਦੂਸਰੇ ਪਾਸੇ ਬੈਰੀਕੇਡ ਪੁਲਿਸ ਨੇ ਲਗਾਏ ਸੀ, ਲੇਕਿਨ ਅਧਿਆਪਕ ਬੜੀ ਚਤੁਰਾਈ ਦੇ ਨਾਲ ਪੁਲਿਸ ਨੂੰ ਚਕਮਾ ਦੇ ਕੇ ਦੂਸਰੇ ਪਾਸੇ ਦੀ ਸੜਕ ਤੇ ਆ ਗਏ। ਤੁਸੀਂ ਦੇਖ ਸਕਦੇ ਹੋ ਕਿ ਤਕਰਾਰ ਵੱਧਦੀ ਜਾ ਰਹੀ ਹੈ, ਤੋੜਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਅਧਿਆਪਕ ਇਹਨਾਂ ਬੈਰੀਕੇਡਾਂ ਨੂੰ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ। ਉਧਰ ਪੁਲਿਸ ਵੀ ਵੱਡੀ ਗਿਣਤੀ ਦੇ ਵਿੱਚ ਤੈਨਾਤ ਹੋ ਰਹੀ ਹੈ, ਬਦਰਾ ਗੱਡੀ ਵੀ ਹੈ, ਪਾਣੀ ਦੀਆਂ ਬੁਛਾਰਾਂ ਵੀ ਹੋ ਸਕਦੀਆਂ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ Daily Post Punjabi ਤੇ ਕਿਸ ਤਰ੍ਹਾਂ ਦੇ ਨਾਲ ਬੈਰੀਕੇਡ ਤੋੜਿਆ, ਫੁਵਾਰਾ ਦੇਖੋ, ਵਾਟਰ ਕੈਨਿੰਗ ਦੀ ਮਦਦ ਲਈ ਜਾ ਰਹੀ ਹੈ। ਦੇਖੋ ਕਿਸ ਤਰ੍ਹਾਂ ਦੇ ਨਾਲ ਸਿੱਧੀਆਂ ਤਸਵੀਰਾਂ Daily Post Punjabi ਤੇ ਤੁਸੀਂ ਦੇਖ ਸਕਦੇ ਹੋ ਅਧਿਆਪਕਾਂ ਨੂੰ ਖਦੇੜਨ ਦੇ ਲਈ ਕਿਸ ਤਰ੍ਹਾਂ ਦੇ ਨਾਲ ਪਾਣੀ ਦੀਆਂ ਬੁਛਾਰਾਂ ਛੱਡੀਆਂ ਜਾ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਅਧਿਆਪਕ ਇੱਥੇ ਜਮ੍ਹਾਂ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਵਾਟਰ ਕੈਨਿੰਗ ਸ਼ੁਰੂ ਹੋ ਗਈ ਹੈ ਪੁਲਿਸ ਵੱਲੋਂ। ਸਥਿਤੀ ਤਣਾਅ ਤੋਂ ਵੀ ਵੱਧ ਕੇ ਬਹੁਤ ਜ਼ਿਆਦਾ ਸਥਿਤੀ ਗੰਭੀਰ ਹੋ ਚੁੱਕੀ ਹੈ ਪੁਲਿਸ ਅਤੇ ਅਧਿਆਪਕਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਪਾਣੀ ਦੀਆਂ ਬੁਛਾਰਾਂ ਇਹਨਾਂ ਅਧਿਆਪਕਾਂ ਤੇ ਪਾਈਆਂ ਜਾ ਰਹੀਆਂ ਨੇ ਜੋ ਕਿ ਬੈਰੀਕੇਡ ਤੋੜ ਕੇ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ ਸਨ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ Daily Post Punjabi ਤੇ। ਅਧਿਆਪਕਾਂ ਦਾ ਗੁੱਸਾ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ। ਹਾਲਾਂਕਿ ਪੁਲਿਸ ਉਹਨਾਂ ਤੇ ਠੰਡੇ ਪਾਣੀ ਦੀਆਂ ਬੁਛਾਰਾਂ ਵੀ ਕਰ ਰਹੀ ਹੈ, ਲੇਕਿਨ ਲਗਾਤਾਰ ਅਧਿਆਪਕ ਬੈਰੀਕੇਡ ਤੋੜਨ ਦੇ ਵਿੱਚ ਸਫਲ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਅਤੇ ਅਧਿਆਪਕਾਂ ਦੇ ਵਿਚਕਾਰ ਕਿਸ ਤਰ੍ਹਾਂ ਦੇ ਨਾਲ ਧੱਕਾ ਮੁੱਕੀ ਹੋ ਰਹੀ ਹੈ। ਸਾਫ਼ ਦੇਖਿਆ ਜਾ ਸਕਦਾ Daily Post Punjabi ਤੇ ਸਿੱਧੀਆਂ ਤਸਵੀਰਾਂ Patiala ਦੀਆਂ ਨੇ। ਅਧਿਆਪਕਾਂ ਨੇ ਇੱਕ ਮਹਾ ਰੈਲੀ ਕਰਨ ਤੋਂ ਬਾਅਦ ਇੱਕ ਰੋਸ ਮਾਰਚ ਜਿਹੜਾ ਮੁੱਖ ਮੰਤਰੀ ਦੇ ਨਿਵਾਸ ਸਥਾਨ ਮੋਤੀ ਬਾਗ ਵੱਲ ਨੂੰ ਸ਼ੁਰੂ ਕੀਤਾ ਸੀ ਤੇ ਤਸਵੀਰਾਂ ਟਕਰਾਅ ਦੀਆਂ ਨੇ ਪੁਲਿਸ ਅਤੇ ਅਧਿਆਪਕਾਂ ਦੀਆਂ। ਅਧਿਆਪਕ ਕਿਤੇ ਨਾ ਕਿਤੇ ਕਾਮਯਾਬ ਹੁੰਦੇ ਦਿਖ ਰਹੇ ਨੇ। ਪੁਲਿਸ ਨੂੰ ਖਦੇੜ ਦਿੱਤਾ ਗਿਆ, ਪੁਲਿਸ ਦੇ ਬੈਰੀਕੇਡ ਤੋੜ ਦਿੱਤੇ ਗਏ ਨੇ। ਕੋਈ ਵੀ ਪੇਸ ਪੁਲਿਸ ਦੀ ਚੱਲਣ ਨਹੀਂ ਦਿੱਤੀ ਜਾ ਸਕਦੀ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਅਧਿਆਪਕ ਹਾਲੇ ਪਿੱਛੇ ਨੇ। ਇਹ ਸੈਂਕੜੇ ਹੀ ਅਧਿਆਪਕ ਨੇ, ਜਦੋਂ ਕਿ ਹਜ਼ਾਰਾਂ ਅਧਿਆਪਕ ਪਿੱਛੇ ਨੇ। lathi charge ਸ਼ੁਰੂ ਕਰ ਦਿੱਤਾ ਗਿਆ ਪੁਲਿਸ ਵੱਲੋਂ, ਵਾਟਰ ਕੈਨਿੰਗ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਟਕਰਾਅ ਦੀਆਂ ਤਸਵੀਰਾਂ ਨੇ ਪਟਿਆਲੇ ਤੋਂ ਸਿੱਧੀਆਂ ਤਸਵੀਰਾਂ। ਅਧਿਆਪਕ ਪਿੱਛੇ ਹਟਣ ਦਾ ਨਾਮ ਨਹੀਂ ਲੈ ਰਹੇ, ਬੈਰੀਕੇਡ ਤੋੜਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ। ਅੱਧੇ ਬੈਰੀਕੇਡ ਹਾਲਾਂਕਿ ਅਧਿਆਪਕਾਂ ਨੇ ਤੋੜ ਦਿੱਤੇ ਨੇ, ਲੇਕਿਨ ਪੁਲਿਸ ਵੀ lathi charge ਕਰਨ ਤੇ ਮਜਬੂਰ ਜਾਪ ਰਹੀ ਹੈ। ਵਾਟਰ ਕੈਨਿੰਗ ਕੀਤੀ ਜਾ ਰਹੀ ਹੈ ਅਧਿਆਪਕਾਂ ਦੇ ਉੱਤੇ। ਦੇਖੋ ਤੁਸੀਂ ਸਿੱਧੀਆਂ ਤਸਵੀਰਾਂ Daily Post Punjabi ਦੀਆਂ ਨੇ।
ਮੁੱਖ ਮੰਤਰੀ ਦੇ ਨਿਵਾਸ ਸਥਾਨ ਮੋਤੀ ਬਾਗ ਵੱਲ ਵਧਣ ਨਹੀਂ ਦਿੱਤਾ ਜਾ ਰਿਹਾ ਇਹਨਾਂ ਅਧਿਆਪਕਾਂ ਨੂੰ। ਇੱਕ ਹੋਰ ਵਜਰਾ ਗੱਡੀ ਆ ਜਿਹੜੀ ਵਾਟਰ ਕੈਨਿੰਗ ਦੀ, ਉਹ ਵੀ ਪੁਲਿਸ ਵੱਲੋਂ ਮੰਗਾਈ ਗਈ ਆ। ਲਗਾਤਾਰ ਦੋ ਗੱਡੀਆਂ ਦੀਆਂ ਚਾਰ ਬੁਛਾਰਾਂ ਵਾਟਰ ਕੈਨਿੰਗ ਦੀਆਂ ਕੀਤੀਆਂ ਜਾ ਰਹੀਆਂ ਅਧਿਆਪਕਾਂ ਤੇ। ਅਧਿਆਪਕ ਲਗਾਤਾਰ ਅੱਗੇ ਵਧ ਰਹੇ ਨੇ, ਤੁਸੀਂ ਦੇਖ ਸਕਦੇ ਹੋ। lathi charge ਹੋ ਚੁੱਕਿਆ ਪੁਲਿਸ ਵੱਲੋਂ, ਅਧਿਆਪਕਾਂ ਦੇ ਉੱਤੇ lathi charge ਕੀਤਾ ਗਿਆ। ਪੁਲਿਸ ਦੀਆਂ ਪੱਗਾਂ ਵੀ ਲਹੀਆਂ, ਅਧਿਆਪਕਾਂ ਦੀਆਂ ਪੱਗਾਂ ਵੀ ਲਹੀਆਂ ਨੇ। lathi charge ਸ਼ੁਰੂ ਕਰ ਦਿੱਤਾ ਗਿਆ ਅਧਿਆਪਕਾਂ ਤੇ ਪੁਲਿਸ ਵੱਲੋਂ। ਲਗਾਤਾਰ Punjab ਸਰਕਾਰ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਜਾ ਰਹੇ ਨੇ। ਗੰਭੀਰ ਹੋ ਰਹੀ ਹੈ ਸਥਿਤੀ ਬਹੁਤ ਜ਼ਿਆਦਾ। ਖਦੇੜ ਦਿੱਤਾ ਗਿਆ ਅਧਿਆਪਕਾਂ ਨੂੰ ਵਾਟਰ ਕੈਨਿੰਗ ਦੀ ਸਹਾਇਤਾ ਦੇ ਨਾਲ। ਇੱਕੋ ਇੱਕ ਰਾਮਬਾਣ ਪੁਲਿਸ ਦੇ ਲਈ ਸਾਬਤ ਹੁੰਦਾ ਦਿਖਾਈ ਦਿਖ ਰਿਹਾ। ਵਾਟਰ ਕੈਨਿੰਗ ਦਾ ਸਹਾਰਾ ਲੈ ਰਹੀ ਹੈ ਪੁਲਿਸ ਇਹਨਾਂ ਅਧਿਆਪਕਾਂ ਨੂੰ ਖਦੇੜਨ ਦੇ ਵਿੱਚ। ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਸ ਪਾਸੇ ਤੋਂ ਵੀ ਅਧਿਆਪਕ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ ਨੇ, ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ ਅਧਿਆਪਕ ਨੇ। ਸਿੱਧੇ ਤੌਰ ਤੇ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨੂੰ ਚੈਲੰਜ ਅਧਿਆਪਕਾਂ ਵੱਲੋਂ ਕੀਤਾ ਗਿਆ। ਦੇਖ ਸਕਦੇ ਹੋ ਕਿ ਅਧਿਆਪਕਾਂ ਦੀਆਂ ਪੱਗਾਂ ਕਿਸ ਤਰ੍ਹਾਂ ਦੇ ਨਾਲ ਪਾਣੀ ਦੀਆਂ ਤੇਜ਼ ਬੁਛਾਰਾਂ ਦੇ ਨਾਲ ਲੱਗ ਕੇ ਲੱਥ ਗਈਆਂ ਨੇ, ਲੇਕਿਨ ਇਸ ਦੇ ਬਾਵਜੂਦ ਵੀ ਅਧਿਆਪਕਾਂ ਦਾ ਜੋਸ਼ ਆ ਉਹ ਠੰਡਾ ਨਹੀਂ ਹੋ ਰਿਹਾ। ਲਗਾਤਾਰ ਅਧਿਆਪਕ ਪ੍ਰੋਟੈਸਟ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਲੜਕੀ ਦੀ ਕੀ ਕੰਡੀਸ਼ਨ ਆ, ਪਾਣੀ ਦੇ ਨਾਲ ਲੜਕੀ ਨੂੰ ਵਗਾ ਕੇ ਮਾਰਿਆ ਗਿਆ ਪੁਲਿਸ ਵੱਲੋਂ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਲੜਕੀ ਬੇਹੋਸ਼ ਹੋਣ ਤੱਕ ਦੀ ਕਗਾਰ ਤੇ ਪਹੁੰਚ ਗਈ ਸੀ। ਉਧਰ ਦੇਖ ਸਕਦੇ ਹੋ ਸਾਹਮਣੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੋ ਲੜਕੀਆਂ ਵਾਟਰ ਕੈਨਿੰਗ ਦੇ ਵਿੱਚ ਫਸੀਆਂ ਹੋਈਆਂ ਨੇ ਤੇ ਉਹ ਲੜਕੀਆਂ
ਉਹ lathi charge ਹੋ ਗਿਆ, ਬਾਅਦ ਚ ਕਰਦਾ, ਬਾਅਦ ਚ ਕਰਦਾ, lathi charge ਹੋ ਗਿਆ, ਇੱਕ ਮਿੰਟ।
ਲਗਾਤਾਰ ਅਧਿਆਪਕਾਂ ਨੂੰ ਖਦੇੜਿਆ ਜਾ ਰਿਹਾ ਵਾਟਰ ਕੈਨਿੰਗ ਤੇ। ਉਹ ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ Daily Post Punjabi ਤੇ। ਤੇਜ਼ ਬੁਛਾਰਾਂ ਤੇਜ਼ ਕਰ ਦਿੱਤੀਆਂ ਗਈਆਂ ਪੁਲਿਸ ਵੱਲੋਂ ਤਾਂ ਜੋ ਕੋਈ ਵੀ ਅਧਿਆਪਕ ਇਸ ਬੈਰੀਕੇਡ ਤੋਂ ਅੱਗੇ ਨਾ ਵਧ ਸਕਣ। ਅਧਿਆਪਕ ਲਗਾਤਾਰ ਡਟੇ ਹੋਏ ਨੇ, ਕੁਝ ਦੀਆਂ ਪੱਗਾਂ ਵੀ ਲੱਥੀਆਂ ਨੇ, ਕੁਝ ਮਹਿਲਾ ਅਧਿਆਪਕ ਨੇ ਉਹ ਡਿੱਗ ਵੀ ਚੁੱਕੀਆਂ ਨੇ।
ਮੈਂ ਕਰਾਂ
ਆ ਮਾਰ ਲੈ ਤੂੰ, ਮਾਰ ਲੈ ਤੂੰ, ਮਾਰ।
ਮੈਂ ਕਿਹਾ ਸ਼ੋਰ ਤਾਂ ਸ਼ੋਰ ਵਧੀਆ ਹੋ ਗਿਆ। ਆਪਣੇ ਵਾਲਾ।
ਦੇਖ ਸਕਦੇ ਹੋ ਇਸ ਪਾਸਿਓਂ ਵੀ ਮਹਿਲਾ ਦੇ ਉੱਪਰ ਦੇਖੋ ਕਿਸ ਤਰ੍ਹਾਂ ਦੇ ਨਾਲ ਪਾਣੀ ਦੀ ਬੁਛਾਰ ਪਾਈ ਜਾ ਰਹੀ ਹੈ। ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ। ਪੁਲਿਸ ਵੱਲੋਂ ਵੀ ਪੂਰੀ ਤਰ੍ਹਾਂ ਦੇ ਨਾਲ ਕਰੂਰਤਾ ਹੁਣ ਦਿਖਾਈ ਜਾ ਰਹੀ ਹੈ, ਕਿਉਂਕਿ ਕਿਸੇ ਵੀ ਹਾਲ ਦੇ ਵਿੱਚ ਪੁਲਿਸ ਅਧਿਆਪਕਾਂ ਨੂੰ ਅੱਗੇ ਨਹੀਂ ਵਧਣ ਦੇ ਰਹੀ।
ਲਗਾਤਾਰ ਕਿਸ ਤਰ੍ਹਾਂ ਦੇ ਨਾਲ ਵਾਟਰ ਕੈਨਿੰਗ ਕੀਤੀ ਜਾ ਰਹੀ ਹੈ ਤੇ ਹੋ ਸਕਦਾ ਕਿ ਬੜੀ ਜਲਦੀ ਪੁਲਿਸ ਦਾ ਪਾਣੀ ਖਤਮ ਹੋ ਸਕਦਾ ਹੈ, ਕਿਉਂਕਿ ਗੱਡੀਆਂ ਦੇ ਵਿੱਚ ਇੱਕ ਸੀਮਤ ਪਾਣੀ ਹੀ ਹੁੰਦਾ ਹੈ ਤੇ ਜੇਕਰ ਇਹਨਾਂ ਗੱਡੀਆਂ ਦੇ ਵਿੱਚ ਪਾਣੀ ਖਤਮ ਹੋ ਜਾਂਦਾ ਤਾਂ ਕੋਈ ਸ਼ੱਕ ਨਹੀਂ ਕਿ ਅਧਿਆਪਕ ਸ਼ਾਇਦ ਇਸ ਤੋਂ ਅੱਗੇ ਵੱਧ ਸਕਦੇ ਨੇ। ਲਗਾਤਾਰ ਟਕਰਾਅ ਦੀਆਂ ਤਸਵੀਰਾਂ ਨੇ, ਅਧਿਆਪਕ ਗੁੱਸੇ ਦੇ ਵਿੱਚ ਨੇ। ਲਗਾਤਾਰ ਅਧਿਆਪਕ ਪਿੱਛੇ ਹਟਣ ਦੇ ਮੂਡ ਦੇ ਵਿੱਚ ਨਹੀਂ ਦਿਖਾ ਦੇ ਰਹੇ, ਕਿਉਂਕਿ ਪੁਲਿਸ ਵੱਲੋਂ ਵਾਟਰ ਕੈਨਿੰਗ ਕੀਤੀ ਗਈ ਹੈ, lathi charge ਕੀਤਾ ਗਿਆ। ਇਸੇ ਕਰਕੇ ਜੋ ਅਧਿਆਪਕਾਂ ਦਾ ਸਰਕਾਰ ਦੇ ਖਿਲਾਫ ਗੁੱਸਾ ਸੀ ਉਹ ਹੋਰ ਵੀ ਵੱਧ ਗਿਆ। ਦੇਖ ਸਕਦੇ ਹੋ ਲਗਾਤਾਰ lathi charge ਕੀਤਾ ਜਾ ਰਿਹਾ। ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ lathi charge ਦੀਆਂ। ਪੁਲਿਸ ਡੰਡੇ ਦਾ ਸਹਾਰਾ ਲੈ ਰਹੀ ਹੈ। ਅੱਗੇ ਵੱਡੀ ਗਿਣਤੀ ਦੇ ਵਿੱਚ ਅਧਿਆਪਕ ਵੱਧ ਰਹੇ। ਦੇਖੋ ਹਜ਼ਾਰਾਂ ਅਧਿਆਪਕ ਤਾਂ ਹਲੇ ਪਿੱਛੇ ਹੀ ਨੇ, ਸੈਂਕੜੇ ਅਧਿਆਪਕ ਨੇ, ਸਿਰਫ ਸੈਂਕੜੇ ਅਧਿਆਪਕ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਦੇਖੋ ਡਟਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਅਧਿਆਪਕ ਨੌਜਵਾਨ ਪਾਣੀ ਦੀ ਬੁਛਾਰ ਦੇ ਵਿੱਚ ਵੀ ਡਟਿਆ ਹੋਇਆ ਹੈ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਪੁਲਿਸ ਨੂੰ ਵੰਗਾਰਿਆ ਜਾ ਰਿਹਾ ਅਧਿਆਪਕਾਂ ਦੇ ਵੱਲੋਂ, ਕਿਉਂਕਿ ਅਧਿਆਪਕ ਵੀ ਨੌਜਵਾਨ ਨੇ। ਤੁਸੀਂ ਦੇਖ ਸਕਦੇ ਹੋ ਪੁਲਿਸ ਵੱਲੋਂ ਮੀਡੀਆ ਕਰਮੀਆਂ ਤੇ ਵੀ ਵਾਟਰ ਕੈਨਿੰਗ ਕੀਤੀ ਗਈ ਹੈ, ਮੀਡੀਆ ਕਰਮੀਆਂ ਨੂੰ ਵੀ ਹਟਾਇਆ ਗਿਆ।